ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਇੱਕ ਅਜਿਹੀ ਐਕਸਰਸਾਈਜ਼ ਬਾਰੇ ਜਾਣਾਂਗੇ ਜਿਹਨੂੰ ਅਸੀਂ ਸਿਰਫ ਪੰਜ ਮਿੰਟ ਕਰਨਾ ਹੈ ਖਾਣਾ ਖਾਣ ਤੋਂ ਬਾਅਦ ਜਾਂ ਕੋਈ ਵੀ ਮੀਲ ਲੈਣ ਤੋਂ ਬਾਅਦ, ਭੋਜਨ ਕਰਨ ਤੋਂ ਬਾਅਦ। ਤਾਂ ਉਹਦੇ ਨਾਲ ਸਾਨੂੰ ਸ਼ੂਗਰ ਹੋਣ ਦਾ ਖਤਰਾ ਵੀ ਘੱਟ ਹੁੰਦਾ ਹੈ। ਇਹਦੇ ਨਾਲ ਨਾਲ ਸਾਡੇ ਸਰੀਰ 'ਚ ਜਿਹੜਾ ਮੋਟਾਪਾ ਆਉਂਦਾ ਹੈ ਉਹਦਾ ਖਤਰਾ ਵੀ ਘਟਦਾ ਹੈ ਤੇ ਹੋਰ ਵੀ ਸਾਨੂੰ ਬੜੇ ਬੈਨੀਫਿਟਸ ਮਿਲਦੇ ਇਸ ਐਕਸਰਸਾਈਜ਼ ਨਾਲ, ਲਾਭ ਮਿਲਦੇ ਆ, ਕਿਉਂਕਿ ਇਹਨੂੰ ਕਰਨਾ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਫਾਸਟ ਹੋ ਜਾਂਦਾ। ਸੋ ਇਹ ਐਕਸਰਸਾਈਜ਼ ਨੂੰ ਕਰਨਾ ਕਿਵੇਂ ਆ ਤੇ ਕਿੰਨਾ ਸਮਾਂ ਕਰਨਾ ਹੈ ਤੇ ਇਹਦੇ ਪਿੱਛੇ ਕੀ ਟੈਕਨੀਕ ਆ ਜਿਹਦੇ ਨਾਲ ਸਾਨੂੰ ਇਹ ਸਾਰੇ ਲਾਭ ਮਿਲਦੇ, ਬੈਨੀਫਿਟਸ ਮਿਲਦੇ, ਆਓ ਉਹਨਾਂ ਬਾਰੇ ਗੱਲ ਕਰਦੇ ਹਾਂ ਡਿਟੇਲ ਨਾਲ। ਸੋ ਸਾਥੀਓ, ਆ ਵੀਡੀਓ ਨੂੰ ਧਿਆਨ ਨਾਲ ਸੁਣਿਓ ਪੂਰੀ ਨੂੰ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ 'ਚ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਦੋਸਤੋ, ਪਹਿਲਾਂ ਮੈਂ ਤੁਹਾਨੂੰ ਬੇਸਿਕ ਗੱਲਾਂ ਦੱਸ ਦਿੰਨਾ ਏ ਜਿਹਦੇ ਨਾਲ ਸਾਨੂੰ ਸਮਝ ਲੱਗ ਜੂਗੀ ਵੀ ਐਕਸਰਸਾਈਜ਼ ਸਾਨੂੰ ਕਿਵੇਂ ਸਹਾਇਤਾ ਕਰਦੀ ਆ। ਸਾਥੀਓ, ਜਦੋਂ ਅਸੀਂ ਕੋਈ ਵੀ ਮੀਲ ਲੈਂਦੇ ਆ, ਖਾਣਾ ਖਾਂਦੇ, ਭੋਜਨ ਕਰਦੇ ਆ, ਤਾਂ ਉਹਦੇ ਵਿੱਚ ਜਿਹੜੇ ਕਾਰਬੋਹਾਈਡਰੇਟਸ ਹੁੰਦੇ ਆ, ਗਲੂਕੋਜ਼ ਕਹਿ ਲਓ, ਸ਼ੂਗਰ ਹੁੰਦੀ ਆ, ਤਾਂ ਉਹ ਸਾਡੇ ਅੰਤੜੀਆਂ 'ਚ ਜਾ ਕੇ ਉੱਥੋਂ ਸੋਖੀ ਜਾਂਦੀ ਆ ਕਹਿ ਲਓ, ਤਾਂ ਤੁਰੰਤ ਜਿਹੜਾ ਸਾਡੇ ਖੂਨ 'ਚ ਸ਼ੂਗਰ ਦਾ ਲੈਵਲ ਉਹ ਅਪ ਚਲਾ ਜਾਂਦਾ, ਹਾਈ ਹੋ ਜਾਂਦਾ, ਜਿਹਨੂੰ ਅਸੀਂ ਕਹਿ ਦਿੰਦੇ ਪੋਸਟ ਪ੍ਰੈਂਡੀਅਲ ਸ਼ੂਗਰ ਜਾਂ ਪੋਸਟ ਪ੍ਰੈਂਡੀਅਲ ਗਲੂਕੋਜ਼ ਲੈਵਲ। ਤੇ ਇਹ ਜਿਹੜਾ ਵਾਰ-ਵਾਰ ਪੋਸਟ ਪ੍ਰੈਂਡੀਅਲ ਜਿਹੜਾ ਭੋਜਨ ਕਰਨ ਤੋਂ ਬਾਅਦ ਉੱਪਰ ਸ਼ੂਗਰ ਦਾ ਲੈਵਲ ਚੜ੍ਹਦਾ ਏ, ਤੇ ਇਹਦੇ ਨਾਲ ਵਾਰ-ਵਾਰ ਜਿਹੜਾ ਇਨਸੂਲਿਨ ਆ ਪੈਂਕਰੀਆਸ ਨੂੰ ਸਕਰੀਟ ਕਰਨਾ ਪੈਂਦਾ ਏ, ਇਨਸੂਲਿਨ ਛੱਡਣਾ ਪੈਂਦਾ ਖੂਨ 'ਚ ਸ਼ੂਗਰ ਦੇ ਲੈਵਲ ਨੂੰ ਹੇਠਾਂ ਲਿਆਉਣ ਵਾਸਤੇ। ਜਿਹੜਾ ਇਨਸੂਲਿਨ ਆ ਉਹ ਸ਼ੂਗਰ ਦੇ ਲੈਵਲ ਨੂੰ ਹੇਠਾਂ ਲੈ ਕੇ ਜਾਂਦਾ। ਸੋ ਵਾਰ-ਵਾਰ ਜਦੋਂ ਇਹ ਪ੍ਰਕਿਰਿਆ ਹੁੰਦੀ ਆ ਤਾਂ ਹੌਲੀ-ਹੌਲੀ ਅੱਗੇ ਜਾ ਕੇ ਇਨਸੂਲਿਨ ਰੈਜ਼ਿਸਟੈਂਸ ਆ ਜਾਂਦੀ ਆ। ਸੋ ਜਿਹਦੇ ਕਰਕੇ ਸਾਨੂੰ ਸ਼ੂਗਰ ਦੀ ਬਿਮਾਰੀ ਹੋਣ ਦਾ ਖਤਰਾ ਵੱਧ ਜਾਂਦਾ ਹੈ, fatty liver ਹੋਣ ਦਾ ਖਤਰਾ ਵੱਧ ਜਾਂਦਾ ਤੇ ਇਹਦੇ ਨਾਲ ਨਾਲ ਮੋਟਾਪਾ ਆਉਂਦਾ ਹੈ, ਜਿਹੜਾ ਕਿ ਸਾਰੀਆਂ ਬਿਮਾਰੀਆਂ ਦੀ ਜੜ੍ਹ ਆ। ਤੇ ਸਾਥੀਓ, ਇਸੇ ਕਰਕੇ ਕਿਹਾ ਜਾਂਦਾ ਹੈ ਵੀ ਭੋਜਨ ਕਰਨ ਤੋਂ ਬਾਅਦ ਘੱਟੋ ਘੱਟ ਇੱਕ ਘੰਟਾ, ਅੱਧਾ ਘੰਟਾ ਕੋਈ ਹਲਕੀ ਫੁਲਕੀ ਜਿਹੜੀ ਐਕਸਰਸਾਈਜ਼ ਉਹ ਜ਼ਰੂਰ ਕਰਨੀ ਚਾਹੀਦੀ ਆ। ਸੋ ਹਲਕੀ ਫੁਲਕੀ ਐਕਸਰਸਾਈਜ਼ ਜਦੋਂ ਅਸੀਂ ਕਰਦੇ ਹਾਂ ਤਾਂ ਜਿਹੜਾ ਖੂਨ ਦੇ ਵਿੱਚ ਇਸ ਸ਼ੂਗਰ ਆ, ਗਲੂਕੋਜ਼ ਆ, ਇਹ ਸਾਡੀਆਂ ਮਾਸਪੇਸ਼ੀਆਂ ਜਦੋਂ ਵਰਕ ਕਰਦੀਆਂ ਏ, ਜਦੋਂ ਅਸੀਂ ਉਹਨਾਂ ਨੂੰ ਕੰਮ ਤੇ ਲਾਉਂਦੇ ਆ, ਤਾਂ ਇਹਨਾਂ ਮਾਸਪੇਸ਼ੀਆਂ ਦੇ ਵਿੱਚ ਜਿਹੜਾ ਸਾਰਾ ਗਲੂਕੋਜ਼ ਆ ਉਹ ਗਲਾਈਕੋਜਨ ਦੇ ਤੌਰ ਤੇ, ਗਲਾਈਕੋਜਨ ਦੇ ਰੂਪ ਵਿੱਚ ਸਟੋਰ ਹੋ ਜਾਂਦਾ ਏ। ਸੋ ਗਲਾਈਕੋਜਨ ਦੇ ਰੂਪ 'ਚ ਜਦੋਂ ਸਟੋਰ ਹੁੰਦਾ ਏ, ਉਸ ਤੋਂ ਬਾਅਦ ਜਿਹੜਾ ਸਾਡੇ ਖੂਨ 'ਚ ਗਲੂਕੋਜ਼ ਦਾ ਲੈਵਲ ਆ ਉਹ ਡਾਊਨ ਹੋਣਾ ਸ਼ੁਰੂ ਹੋ ਜਾਂਦਾ, ਘਟਣਾ ਸ਼ੁਰੂ ਹੋ ਜਾਂਦਾ ਏ। ਸੋ ਇਸੇ ਕਰਕੇ ਕਿਹਾ ਜਾਂਦਾ ਹੈ ਵੀ ਭੋਜਨ ਕਰਨ ਤੋਂ ਬਾਅਦ ਘੱਟੋ ਘੱਟ ਵੀਹ ਮਿੰਟ, ਅੱਧਾ ਘੰਟਾ ਜ਼ਰੂਰ ਸਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਆ।
ਸੋ ਆਓ ਹੁਣ ਅਸੀਂ ਅਜਿਹੀ ਐਕਸਰਸਾਈਜ਼ ਦੀ ਮੈਂ ਤੁਹਾਨੂੰ ਗੱਲ ਕਰਨੀ ਚਾਹੁੰਦਾ ਏ, ਜਿਹਤੇ ਰਿਸਰਚ ਵੀ ਹੋ ਚੁੱਕੀ ਆ, ਸਟੱਡੀ ਹੋ ਚੁੱਕੀਆਂ ਏ, ਤੇ ਉਹਨਾਂ ਨੇ ਦੱਸਿਆ ਵੀ ਜੇ ਅਸੀਂ ਜਿਹੜੇ ਆ ਸੋਲੀਅਸ ਪੁਸ਼ਅਪ ਜਿਨ੍ਹਾਂ ਬਾਰੇ ਅਸੀਂ ਜਾਣਾਂਗੇ, ਜੇ ਇਹ ਕਰਾਂਗੇ ਸਿਰਫ ਪੰਜ ਮਿੰਟ ਤਾਂ ਸਾਨੂੰ ਇੱਕ ਘੰਟਾ ਜਿਹੜੀ ਐਕਸਰਸਾਈਜ਼ ਕੀਤੀ ਆ ਉਹਦੇ ਬਰਾਬਰ ਦਾ ਜਿਹੜਾ ਇਫੈਕਟ ਆ ਉਹ ਮਿਲਦਾ ਏ। ਪੰਜ ਮਿੰਟ ਕਰਨਾ ਸਾਡਾ ਜਿਹੜਾ ਸ਼ੂਗਰ ਦਾ ਲੈਵਲ ਉਹ ਘੱਟੋ ਘੱਟ ਪੰਜਾਹ ਪਰਸੈਂਟ ਹੇਠ ਆਉਂਦਾ ਏ। ਇਹ ਜਿਹੜੀਆਂ ਨਵੀਆਂ ਖੋਜਾਂ, ਨਵੀਆਂ ਰਿਸਰਚ ਇਹ ਦਾਅਵਾ ਕਰਦੀਆਂ। ਸੋ ਸਾਥੀਓ, ਕਰਨੀ ਕਿਵੇਂ ਆ ਸੋਲੀਅਸ ਪੁਸ਼ਅਪ? ਅਸੀਂ ਕੁਰਸੀ ਤੇ ਬੈਠ ਕੇ ਕਰਨਾ। ਆਓ ਪੂਰੀ ਟੈਕਨੀਕ ਜਾਣਦੇ ਹਾਂ। ਅਸੀਂ ਆਰਾਮ ਨਾਲ ਚੇਅਰ ਤੇ ਬੈਠ ਜਾਣਾ ਹੈ, ਅਸੀਂ ਆਪਦੀ ਕਮਰ ਨੂੰ ਸਿੱਧਾ ਰੱਖਣਾ ਹੈ ਤੇ ਸਾਡੇ ਜਿਹੜੇ ਪੈਰ ਆ ਉਹ ਫਲੈਟ ਪੂਰੀ ਤਰ੍ਹਾਂ ਜ਼ਮੀਨ ਤੇ ਲੱਗਣੇ ਚਾਹੀਦੇ ਆ। ਤੇ ਹੁਣ ਸਾਥੀਓ, ਪੈਰਾਂ ਦਾ ਜਿਹੜਾ ਮੂਹਰਲੇ ਹਿੱਸੇ ਉਹਨਾਂ ਨੂੰ ਹੇਠਾਂ ਲਾ ਕੇ ਜ਼ਮੀਨ ਤੇ, ਪਿੱਛੋਂ ਅੱਡੀਆਂ ਨੂੰ ਹੌਲੀ-ਹੌਲੀ ਚੁੱਕਣਾ ਹੈ। ਸੋ ਇਸ ਤੋਂ ਬਾਅਦ ਹੌਲੀ-ਹੌਲੀ ਹੇਠਾਂ ਲੈ ਕੇ ਜਾਣਾ ਹੈ। ਇਹਨੂੰ ਬੜੇ ਧਿਆਨ ਨਾਲ ਸਲੋਲੀ ਕਰਨਾ ਹੈ, ਹੌਲੀ-ਹੌਲੀ ਕਰਨਾ ਤਾਂ ਜੋ ਜਰਕ ਨਾ ਪਵੇ। ਤੇ ਇਹ ਜਿਹੜੀ ਐਕਸਰਸਾਈਜ਼ ਇਹਨੂੰ ਰਿਪੀਟ ਕਰਨਾ ਹੈ ਤੇ ਘੱਟੋ ਘੱਟ ਪੰਜ ਮਿੰਟ ਵਾਸਤੇ, ਸੱਤ ਮਿੰਟ ਵਾਸਤੇ ਜ਼ਰੂਰ ਕਰੋ। ਇਹਨੂੰ ਕਰਨ ਦੇ ਨਾਲ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਫਾਸਟ ਹੋ ਜਾਂਦਾ ਏ। ਤੁਹਾਡੇ ਇਹਦੇ ਨਾਲ ਮੈਟਾਬੋਲਿਜ਼ਮ ਫਾਸਟ ਹੋਣ ਨਾਲ ਕੀ ਹੁੰਦਾ ਏ, ਜਿਹੜੀਆਂ ਸਾਡੇ ਲੱਤਾਂ ਦੀਆਂ ਮਾਸਪੇਸ਼ੀਆਂ ਏ, ਸੋਲੀਅਸ ਮਸਲ ਆ ਜਿਹੜੀਆਂ ਸਾਡੇ ਪਿੰਜਣੀ ਦੇ ਵਿੱਚ ਹੁੰਦਾ ਏ, ਉਹਦੇ ਨਾਲ ਕੀ ਹੁੰਦਾ ਏ, ਸਾਡੇ ਪੂਰੇ ਲੈਗ ਦੇ ਜਿਹੜੇ ਮਸਲਸ ਆ ਉਹ ਵਰਕ ਕਰਦੇ ਆ, ਜਿਹਦੇ ਨਾਲ ਸਾਡੀਆਂ ਮਾਸਪੇਸ਼ੀਆਂ ਐਕਟੀਵੇਟ ਹੁੰਦੀਆਂ ਏ ਤੇ ਵਾਧੂ ਜਿਹੜੀ ਗਲੂਕੋਜ਼ ਨੂੰ ਇਹ ਬਾਲਦੇ ਆ ਆਕਸੀਜਨ ਦੇ ਨਾਲ ਮਿਲ ਕੇ। ਮੈਟਾਬੋਲਿਜ਼ਮ ਹਾਈ ਹੁੰਦਾ, ਜਿਹਨੂੰ ਆਕਸੀਡੇਟਿਵ ਮੈਟਾਬੋਲਿਜ਼ਮ ਕਿਹਾ ਜਾਂਦਾ ਏ। ਤੇ ਇਹਦੇ ਨਾਲ ਮੈਟਾਬੋਲਿਜ਼ਮ ਹਾਈ ਹੋਣ ਦੇ ਨਾਲ ਸਾਡੇ ਫੈਟ ਵੀ ਵਾਧੂ ਬਰਨ ਹੁੰਦੀ ਆ, ਚਰਬੀ ਵੀ, ਤੇ ਇਹਦੇ ਨਾਲ ਨਾਲ ਸਾਡਾ ਜਿਹੜਾ ਟ੍ਰਾਈਗਲਿਸਰਾਈਡ ਦਾ ਲੈਵਲ ਆ ਉਹ ਵੀ ਹੇਠਾਂ ਜਾਂਦਾ ਏ। ਸੋ ਸਾਥੀਓ, ਇਹ ਐਕਸਰਸਾਈਜ਼ ਸਾਡੇ ਦਿਲ ਦੀ ਸਿਹਤ ਲਈ ਵੀ ਬਹੁਤ ਵਧੀਆ ਏ, ਸ਼ੂਗਰ ਹੋਣ ਦੇ ਖਤਰੇ ਨੂੰ ਵੀ ਘੱਟ ਕਰਦੀ ਆ ਤੇ ਮੋਟਾਪੇ ਨੂੰ ਵੀ ਹੌਲੀ-ਹੌਲੀ ਘਟਾਉਂਦੀ ਆ। ਸੋ ਆਹ ਜਿਹੜੇ ਸੋਲੀਅਸ ਪੁਸ਼ਅਪ ਬਾਰੇ ਮੈਂ ਜਾਣਕਾਰੀ ਦਿੱਤੀ, ਉਹਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚੇ ਤੇ ਉਹ ਇਸ ਦਾ ਫਾਇਦਾ ਚੱਕ ਸਕਣ। ਸੋ ਇਜਾਜ਼ਤ ਦਿਓ, ਧੰਨਵਾਦ।